ਜਿੱਥੇ ਕੋਵਿਡ-19 ਜੋ ਕਿ 2020 ਦੇ ਵਿੱਚ ਭਾਰਤ ਵਿੱਚ ਐਕਟਿਵ ਹੋਇਆ, ਉਸਨੇ ਲੋਕਾਂ ਦੀਆਂ ਮੁਸ਼ਕਲਾਂ ਵਧਾਈਆਂ, ਜਨਜੀਵਨ ਤੇ ਡੂੰਘਾ ਪ੍ਰਭਾਵ ਪਾਇਆ, ਉੱਥੇ ਹੀ ਹੁਣ ਪੁਰਾਣੇ ਵੇਰੀਐਂਟ ਦੇ ਵਾਂਗ ਨਵਾਂ ਕਰੋਨਾ ਵਾਇਰਸ ਵੀ ਫੈਲਦਾ ਨਜ਼ਰ ਆ ਰਿਹਾ ਹੈ, ਜਿਸ ਨੇ ਲੋਕਾਂ ਦੀਆਂ ਮੁਸ਼ਕਲਾਂ ਤੇ ਚਿੰਤਾ ਵਧਾ ਦਿੱਤੀ ਹੈ, ਜਿਸ ਤੋਂ ਬਾਅਦ ਹੁਣ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸਦੇ ਹਾਂ ਕਿ ਜਿਹੜਾ ਕੋਵਿਡ-19 ਦੇ ਨਵੇਂ ਸਬ ਵੇਰੀਐਂਟ JN.1 ਦੇ ਮਾਮਲਿਆਂ ਨੇ ਲੋਕਾਂ ਨੂੰ ਜਿਹੜਾ ਡਰਾ ਦਿੱਤਾ ਹੈ, ਜਿਸ ਕਾਰਨ ਕੇਂਦਰ ਸਰਕਾਰ ਪਹਿਲਾਂ ਹੀ ਅਲਰਟ ਮੋਡ ਦੇ ਵਿੱਚ ਆ ਚੁੱਕੀ ਹੈ ਅਤੇ ਰਾਜਾਂ ਨੂੰ ਸਾਵਧਾਨ ਰਹਿਣ ਦੀ ਜਿਹੜੀ ਸਲਾਹ ਦੇ ਰਹੀ ਹੈ। ਤੇ ਕੇਂਦਰ ਸਰਕਾਰ ਨੇ ਰਾਜਾਂ ਨੂੰ ਦਿਸ਼ਾ ਨਿਰਦੇਸ਼ ਵੀ ਜਾਰੀ ਕਰ ਦਿੱਤੇ ਨੇ ਕਿ ਕਰੋਨਾ ਦੇ ਸਾਰੇ ਸਕਾਰਾਤਮਕ ਨਮੂਨੇ ਜੀਨੋਮ ਸੀਕਵੈਂਸਿੰਗ ਲਈ ਭੇਜੇ ਜਾਣ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਅਖਬਾਰ ਦੀ ਰਿਪੋਰਟ ਦੇ ਮੁਤਾਬਕ ਮਾਮਲੇ ਤੋਂ ਜਾਣੂ ਲੋਕਾਂ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਕੇਂਦਰ ਸਰਕਾਰ ਨੇ ਰਾਜਾਂ ਨੂੰ ਪੂਰੇ ਜੀਨੋਮ ਕ੍ਰਮ ਦੇ ਲਈ ਸਾਰੇ ਸਕਾਰਾਤਮਕ ਕੋਵਿਡ-19 ਟੈਸਟ ਸਵੈਬ ਦੇ ਨਮੂਨੇ ਭੇਜਣ ਦੇ ਜਿਹੜੇ ਨਿਰਦੇਸ਼ ਨੇ ਉਹ ਦੇ ਦਿੱਤੇ ਨੇ ਅਤੇ ਇਸ ਕਦਮ ਨੂੰ ਕੋਵਿਡ ਦੇ ਵਾਧੇ ਮਾਮਲਿਆਂ ਦੇ ਮੱਦੇਨਜ਼ਰ ਸਾਵਧਾਨੀ ਵਰਤਣ ਦੀ ਕੋਸ਼ਿਸ਼ ਵਜੋਂ ਦੇਖਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਦਾ ਇਹ ਨਿਰਦੇਸ਼ ਅਜਿਹੇ ਸਮੇਂ ਦੇ ਵਿੱਚ ਆਇਆ ਹੈ ਜਦੋਂ ਕੁਝ ਰਾਜਾਂ 'ਚ ਕਰੋਨਾ ਦੇ JN.1 variant ਦੇ ਪ੍ਰਕੋਪ ਨੇ ਚਿੰਤਾ ਜਤਾਈ ਹੈ ਕਿ ਇਹ ਵੱਡੇ ਪੱਧਰ ਤੇ ਫੈਲ ਸਕਦਾ ਹੈ। ਪਰ ਹੁਣ ਤੱਕ ਰਾਹਤ ਦੀ ਗੱਲ ਇਹ ਵੀ ਹੈ ਕਿ ਅਧਿਕਾਰੀਆਂ ਨੇ ਹੁਣ ਤੱਕ ਗੰਭੀਰ ਬਿਮਾਰੀ ਜਾਂ ਹਸਪਤਾਲ ਵਿੱਚ ਭਰਤੀ ਹੋਣ ਦੀਆਂ ਰਿਪੋਰਟਾਂ ਵਿੱਚ ਕੋਈ ਵੀ ਵਾਧਾ ਜਿਹੜਾ ਦਰਜ ਨਹੀਂ ਕੀਤਾ ਗਿਆ। ਰਿਪੋਰਟ ਵਿੱਚ ਇੱਕ ਸੀਨੀਅਰ ਸਰਕਾਰੀ ਅਧਿਕਾਰੀ ਦੇ ਹਵਾਲੇ ਨਾਲ ਕਿਹਾ ਗਿਆ ਹੈ ਕਿ ਸਮੁੱਚੀ ਕੋਵਿਡ ਨਿਗਰਾਨੀ ਦਾ ਇੱਕ ਹਿੱਸਾ ਹੈ, ਜਿਸ ਨੂੰ ਦੇਸ਼ ਭਰ ਵਿੱਚ ਮਜ਼ਬੂਤ ਕੀਤਾ ਜਾ ਰਿਹਾ ਹੈ। ਸਾਰੇ RT-PCR ਸਕਾਰਾਤਮਕ ਨਮੂਨਿਆਂ ਨੂੰ ਕਰੋਨਾ ਰੂਪ ਦੀ ਕਿਸਮ ਦੀ ਪਛਾਣ ਕਰਨ ਵਾਸਤੇ ਪੂਰੇ ਜੀਨੋਮ ਕ੍ਰਮ ਦੇ ਲਈ INSACOG ਪ੍ਰਯੋਗਸ਼ਾਲਾਵਾਂ ਦੇ ਵਿੱਚ ਭੇਜਣ ਦੀ ਜ਼ਰੂਰਤ ਹੈ ਅਤੇ ਰਾਜਾਂ ਨੂੰ ਕੋਵਿਡ ਟੈਸਟਿੰਗ ਵਧਾਉਣ ਦੇ ਲਈ ਕਿਹਾ ਗਿਆ ਹੈ, ਜੋ ਕਿ ਬਿਮਾਰੀ ਦੇ ਫੈਲਣ ਨੂੰ ਘਟਾਉਣ ਲਈ ਮਹੱਤਵਪੂਰਨ ਹੈ। ਹਾਲਾਂਕਿ ਕੇਂਦਰ ਸਰਕਾਰ ਨੇ ਸਪਸ਼ਟ ਨਿਰਦੇਸ਼ ਦਿੱਤੇ ਨੇ ਕਿ ਘਬਰਾਉਣ ਦੀ ਕੋਈ ਲੋੜ ਨਹੀਂ, ਇਹ ਸਾਰੇ ਉਪਾਅ ਸਿਰਫ ਸਾਵਧਾਨੀ ਹੀ ਹਨ, ਯਾਨੀ ਕਿ ਸਾਵਧਾਨੀ ਪਹਿਲਾਂ ਹੀ ਵਰਤਣ ਦੇ ਵਾਸਤੇ ਕਿਹਾ ਗਿਆ ਤਾਂ ਜੋ ਇਹ ਜਿਹੜਾ ਵੇਰੀਐਂਟ ਹੈ ਉਸ ਨੂੰ ਫੈਲਣ ਤੋਂ ਰੋਕਿਆ ਜਾ ਸਕੇ। ਜਿਸ ਤਰੀਕੇ ਨਾਲ 2020 ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਕੋਵਿਡ-19 ਯਾਨੀ ਕਿ 2019 ਦੇ ਵਿੱਚ ਆਉਂਦਾ ਹੈ, ਪੂਰੇ ਵਿਸ਼ਵ ਦੇ ਵਿੱਚ ਤਬਾਹੀ ਮਚਾ ਕੇ ਰੱਖਦਾ ਹੈ ਤੇ ਭਾਰਤ ਵਿੱਚ ਜਿਹੜਾ ਪ੍ਰਵੇਸ਼ ਕਰਦਾ 2020 ਦੇ ਵਿੱਚ ਕਰੀਬ ਫਰਵਰੀ ਮਾਰਚ ਮਹੀਨੇ ਵਿੱਚ, ਉਸ ਤੋਂ ਬਾਅਦ ਲੋਕਾਂ ਦੇ ਜਨਜੀਵਨ ਤੇ, ਲੋਕਾਂ ਦੇ ਕੰਮਕਾਜ ਤੇ, ਸਰੀਰਕ ਤੌਰ ਤੇ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਇੰਨਾ ਕੁ ਪ੍ਰਭਾਵਸ਼ਾਲੀ ਰਿਹਾ ਕਿ ਲੋਕਾਂ ਦਾ ਜਨ ਜੀਵਨ ਹੀ ਪ੍ਰਭਾਵਿਤ ਕਰ ਦਿੱਤਾ ਤੇ ਬਦਲ ਕੇ ਰੱਖ ਦਿੱਤਾ। ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਜਦੋਂ ਵੀ ਕੋਵਿਡ ਦੀ ਗੱਲ ਆਉਂਦੀ ਹੈ ਜਾਂ ਕੋਵਿਡ ਦੀ ਬਾਰੇ ਸੁਣਦੇ ਨੇ ਤਾਂ ਉਹਨਾਂ ਦੀਆਂ ਚਿੰਤਾਵਾਂ ਵੱਧ ਜਾਂਦੀਆਂ ਨੇ ਤੇ ਲੋਕਾਂ ਵਿੱਚ ਡਰ ਦਾ ਮਾਹੌਲ ਬਣ ਜਾਂਦਾ ਹੈ। ਲੋਕ ਸੋਚਦੇ ਨੇ ਕਿਤੇ ਉਹੀ ਹਾਲਾਤ ਨਾ ਬਣ ਜਾਣ ਜੋ ਪਹਿਲਾਂ ਵਾਲੇ ਹਾਲਾਤ ਸੀ। ਇਸ ਕਰਕੇ ਜਿਹੜਾ ਕੇਂਦਰ ਨੇ ਵੀ ਐਡਵਾਈਜ਼ਰੀ ਜਾਰੀ ਕੀਤੀ ਹੈ, ਉਸ ਦਾ ਮਤਲਬ ਇਹੀ ਹੈ ਕਿ ਪਹਿਲਾਂ ਤੋਂ ਸਾਵਧਾਨੀ ਹੈ ਜਿਹੜੀ ਉਹ ਰੱਖੀ ਜਾਵੇ, ਤਾਂ ਜੋ ਇਸ ਜਿਹੜੀ ਨਵੀਂ ਹੈ JN.1 ਹੈ, ਜਿਹੜਾ ਸਬ ਵੇਰੀਐਂਟ ਆਇਆ ਕਰੋਨਾ ਦਾ, ਉਸ ਤੋਂ ਆਪਣਾ ਬਚਾਅ ਰੱਖਿਆ ਜਾਵੇ, ਲੋਕਾਂ ਦੇ ਵਿੱਚ ਇਹ ਵੇਰੀਐਂਟ ਨਾ ਫੈਲੇ। ਟੈਸਟਿੰਗ ਨੂੰ ਦੇ ਲਈ ਕਿਹਾ ਗਿਆ ਤੇ ਰਾਜਾਂ ਨੂੰ ਦਿਸ਼ਾ ਨਿਰਦੇਸ਼ ਪਹਿਲਾਂ ਹੀ ਜਾਰੀ ਜਿਹੜੇ ਨੇ ਉਹ ਕਰ ਦਿੱਤੇ ਗਏ ਨੇ। ਸੋ ਹੁਣ ਇਸ ਨੂੰ ਲੈ ਕੇ ਅੱਗੇ ਰਾਜਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਸਿਹਤ ਵਿਭਾਗ ਦੇ ਵੱਲੋਂ ਜਿਹੜੇ ਅੱਗੇ ਕੰਮ ਕੀਤਾ ਜਾਊਗਾ, ਉਹ ਵੀ ਕਿਤੇ ਨਾ ਕਿਤੇ ਦੇਖਣ ਵਾਲੀ ਗੱਲ ਹੈ, ਕਿਉਂਕਿ ਜਦੋਂ ਕਰੋਨਾ ਵਾਇਰਸ ਆਇਆ ਸੀ ਉਸ ਸਮੇਂ ਹਸਪਤਾਲਾਂ ਦੀ ਸਥਿਤੀ ਨੇ ਜਿਹੜੇ ਹਾਲਾਤ ਸੀਗੇ, ਉਸਨੇ ਵੀ ਕਿਤੇ ਨਾ ਕਿਤੇ ਉਹਦੇ ਬਾਰੇ ਵੀ ਵੱਡੇ ਖੁਲਾਸੇ ਹੋਏ ਸੀਗੇ। ਉਸਨੇ ਵੀ ਭੇਤ ਖੋਲ੍ਹ ਕੇ ਰੱਖ ਦਿੱਤੇ ਸੀ ਸਿਹਤ ਵਿਭਾਗ ਦੇ ਕਿ ਆਖਰ ਸਾਡਾ ਸਿਹਤ ਵਿਭਾਗ ਕਿੰਨਾ ਕੁ ਐਕਟਿਵ ਸੀਗਾ, ਕਿੰਨਾ ਕੁ ਐਡਵਾਂਸ ਸੀਗਾ। ਪਰ ਹੁਣ ਇਸ ਚੀਜ਼ ਨੂੰ ਲੈ ਕੇ ਪਹਿਲਾਂ ਤੋਂ ਹੀ ਜਿਹੜਾ ਸਾਵਧਾਨੀਆਂ ਵਰਤੀਆਂ ਜਾ ਰਹੀਆਂ ਨੇ ਤੇ ਪ੍ਰਬੰਧ ਨੇ ਜਿਹੜੇ ਪੁਖਤਾ ਪਹਿਲਾਂ ਹੀ ਕਰ ਲਏ ਜਾਣ। ਇਸ ਕਰਕੇ ਹੁਣ ਕੇਂਦਰ ਸਰਕਾਰ ਦੇ ਵੱਲੋਂ ਜਿਹੜੀ ਐਡਵਾਈਜ਼ਰੀ ਆ ਰਾਜਾਂ ਨੂੰ ਜਾਰੀ ਕਰ ਦਿੱਤੀ ਗਈ ਹੈ, ਤਾਂ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਅਪੀਲ ਹੈ ਕਿ ਉਹ ਆਪਣੀ ਜ਼ਰੂਰ ਸਾਵਧਾਨੀ ਵਰਤਣ ਇਸ ਨੂੰ ਲੈ ਕੇ। ਜੁੜੇ ਰਹੋ nidarpunjabimedia ਨਾਲ। ਇਸ ਦੇ ਮੁਤੱਲਕ ਕੋਈ ਵੀ ਅਪਡੇਟ ਹੋਵੇ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਰਹਾਂਗੇ।